ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਬਾਈ ਨਹਿਰ ਦੇ ਵਿੱਚ ਗਾਈ ਗਿਰ ਗਈ ਸੀ, ਇਹ ਵੀਰ ਕੱਢਣ ਲੱਗੇ ਹੋਏ ਨੇ। ਕਿਤੇ ਪਾਣੀ ਪੀਂਦੀ ਹੋਣੀ ਗਾਂ। ਬਹੁਤ ਹੀ ਵਧੀਆ ਕੰਮ ਕੀਤਾ ਇਹਨਾਂ ਵੀਰਾਂ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਬਾਈਆਂ ਦਾ, ਅਤੇ ਬਹੁਤ ਵਧੀਆ ਇਹ ਕੰਮ ਕਰ ਰਹੇ ਨੇ, ਕਿਉਂਕਿ ਬਾਈ ਇਹ ਯੋਧੇ ਨੇ, ਯੋਧੇ। ਪੰਜਾਬ ਦੇ ਵਿੱਚ ਯੋਧੇ ਹਜੇ ਵੀ ਹੈਗੇ ਨੇ ਯੋਧੇ, ਅਤੇ ਬਹੁਤ ਵਧੀਆ ਜਿਨ੍ਹਾਂ ਨੇ ਕੰਮ ਕੀਤਾ ਹੈ, ਅਤੇ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਬਹੁਤ ਬਹੁਤ। ਮੈਂ ਵਾਰ ਵਾਰ ਇਹੀ ਕਹੀ ਜਾਊਂਗਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਬਾਈਆਂ ਦਾ, ਜਿਨ੍ਹਾਂ ਨੇ ਇਹ ਨਹਿਰ ਦੇ ਵਿੱਚੋਂ ਗਾਂ ਕੱਢੀ ਹੈ। ਅਤੇ ਲੱਗ ਰਹੇ ਨੇ ਬਾਈ ਕੱਢਣ ਇਹ। ਆਹ ਦੇਖ ਲਓ ਤੁਸੀਂ, ਪਾਣੀ ਦੇ ਵਿੱਚ ਜਾ ਰਹੀ ਹੈ ਇਹ, ਅੱਗੇ ਜਾ ਕੇ ਇਹਨੂੰ ਕੱਢਣਗੇ। ਤੁਸੀਂ ਵੀਡੀਓ ਰਾਹੀਂ ਸਾਰਾ ਕੁਝ ਦੇਖੀ ਜਾਂਦੇ ਹੋ। ਅਤੇ ਆਹ ਦੇਖੋ ਜੀ, ਜਾ ਰਹੇ ਨੇ ਇਹ ਵੀਰ। ਬਹੁਤ ਇਹਨਾਂ ਨੇ ਕੰਮ ਕਰਿਆ ਬਾਈ, ਇਹਨਾਂ ਨੇ ਤਕੜਾ ਕੰਮ ਕਰਿਆ। ਇਹ ਇਹੋ ਜਿਹਾ ਕੰਮ ਤਾਂ ਬਾਈ ਸਾਨੂੰ ਬਹੁਤ ਦਿਲੋਂ ਖੁਸ਼ੀ ਮਿਲਦੀ ਹੈ ਜਿਹੜਾ ਇਹਨਾਂ ਨੇ ਕੰਮ ਕੀਤਾ। ਬਹੁਤ ਸਾਨੂੰ ਖੁਸ਼ੀ ਮਿਲੀ ਹੈ ਬਾਈ। ਇਹ ਇਹੋ ਜਿਹਾ ਕੰਮ ਬਾਈ ਕੋਈ ਨਹੀਂ ਕਰ ਸਕਦਾ। ਆਪਣੀ ਜਾਨ ਦੀ ਬਾਜੀ ਲਾ ਕੇ ਇਹਨਾਂ ਨੇ ਛਾਲ ਮਾਰੀ ਹੈ ਪਾਣੀ ਦੇ ਵਿੱਚ। ਤੁਸੀਂ ਵੀਡੀਓ ਰਾਹੀਂ ਦੇਖੀ ਚੱਲੋ ਇਹ ਕਿਵੇਂ ਇਹਨੂੰ ਗਾਂ ਨੂੰ ਕੱਢਦੇ ਨੇ। ਵੀਰੋ, ਮੈਨੂੰ ਤਾਂ ਭਰਾਵਾ ਬਾਹਲੀ ਖੁਸ਼ੀ ਹੋਈ ਹੈ। ਤੁਸੀਂ ਦੱਸਿਓ, ਆਪਣੀ ਰਾਏ ਜ਼ਰੂਰ ਦਿਓ ਕਮੈਂਟਾਂ ਰਾਹੀਂ ਵੀ ਕਿਵੇਂ ਲੱਗਿਆ ਤੁਹਾਨੂੰ ਕੰਮ ਬਾਈਆਂ ਦਾ। ਮੈਨੂੰ ਬਹੁਤ ਵਧੀਆ ਲੱਗਿਆ ਬਾਈ ਇਹਨਾਂ ਦਾ ਕੰਮ। ਵਿਚਾਰੇ ਬੇਜ਼ਬਾਨ ਪਸ਼ੂ ਨੇ, ਬੇਜ਼ਬਾਨ। ਆਹਾ ਹਾ, ਨਜ਼ਾਰਾ ਆ ਗਿਆ ਬਾਈ। ਬੇਜ਼ਬਾਨ ਪਸ਼ੂ ਇਹਨਾਂ ਨੇ ਬਾਹਰ ਕੱਢਿਆ। ਇਹ ਅਣਬੋਲ ਹੈ ਵਿਚਾਰਾ, ਕਿਤੇ ਪਾਣੀ ਪੂਣੀ ਪੀਂਦਾ ਹੋਊਗਾ, ਵਿੱਚ ਡਿੱਗ ਗਿਆ ਹੋਊਗਾ ਜਾਂ ਕੁਛ ਵੀ ਲਾ ਲਓ। ਅੱਜ ਕੱਲ੍ਹ ਪਸ਼ੂ ਨੇ ਹੈ ਨਾ, ਡਿੱਗ ਜਾਂਦੇ ਨੇ ਬਾਈ ਨਹਿਰਾਂ 'ਚ। ਅਤੇ ਆਹ ਦੇਖੋ ਬਾਈ, ਹੁਣ ਇਹਨੂੰ ਕੱਢਣਗੇ। ਮੈਂ ਇਹਨਾਂ ਦਾ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੱਢੀ ਹੈ ਬਾਈ ਗਊ। ਇਹ ਲੱਗ ਰਹੇ ਨੇ ਹੁਣ ਕੱਢਣਾ, ਤੁਹਾਡੇ ਸਾਹਮਣੇ ਹੈ। ਸਾਰੀ ਵੀਡੀਓ ਇਹ ਦਿਖਾਉਣਗੇ ਤੁਹਾਨੂੰ ਵੀ ਕਿਵੇਂ ਇਹ ਕੱਢਦੇ ਨੇ। ਆਹ ਦੇਖੋ, ਤੁਹਾਨੂੰ ਸਾਰੀ ਵੀਡੀਓ ਦਿਖਾਉਣਗੇ। ਵੀਰੋ, ਤੁਸੀਂ ਵੀਡੀਓ ਸਕਿੱਪ ਨਾ ਕਰਿਓ ਯਾਰ, ਪੂਰੀ ਵੀਡੀਓ ਜ਼ਰੂਰ ਦੇਖੋ। ਇਹਨਾਂ ਨੇ ਪਾਣੀ ਦੇ ਵਿੱਚੋਂ ਕੱਢੀ ਕਿਵੇਂ, ਪੂਰਾ ਠੰਡਾ ਪਾਣੀ ਹੈ ਭਰਾਵੋ। ਇਹਨਾਂ ਨੇ ਐਂ ਲਾ ਲਓ ਵੀ ਮਿੰਟ ਲਾਇਆ ਛਾਲ ਮਾਰਨ ਨੂੰ। ਮੈਂ ਦੇਖੇ ਨੇ ਭਰਾਵਾ, ਛਾਲ ਉਹਦੀ ਮਾਰੀ ਯਾਰ, ਕਮਾਲ ਹੈ। ਧੰਨ ਹੈ ਬਾਜਾਂ ਵਾਲਿਆ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਹੈ ਮਾਲਕਾ ਤੇਰੇ ਬੱਚੇ। ਦੇਖ ਲੈ ਗਏ ਬਾਈ ਖਿੱਚ ਕੇ। ਇਹ ਜਵਾਨ, ਇਹੋ ਜਿਹੀ ਗੱਲ ਨਹੀਂ ਹੈਗੀ ਯਾਰ, ਪੰਜਾਬ ਦੇ ਵਿੱਚ ਬਥੇਰੇ ਨੌਜਵਾਨ ਹਜੇ ਵੀ ਵਧੀਆ ਨੌਜਵਾਨ ਪਏ ਨੇ, ਬਹੁਤ ਵਧੀਆ। ਦੇਖੋ ਇਹਨਾਂ ਦੇ ਜਵਾਨਾਂ ਦੇ ਚਿਹਰੇ ਦਗ ਦਗ ਕਰਦੇ ਨੇ ਬਾਈਆਂ ਦੇ। ਦੇਖ ਕੇ ਜਿਹੜੇ ਬਾਈ ਪਾਣੀ ਦੇ ਵਿੱਚੋਂ ਖਿੱਚ ਕੇ ਲਿਆਏ ਨੇ। ਮੈਂ ਸਾਰੀ ਟੀਮ ਦਾ ਧੰਨਵਾਦ ਕਰਦਾ ਦਿਲੋਂ ਵੀ ਜਿਨ੍ਹਾਂ ਨੇ ਇਹ ਗਾਂ ਕੱਢੀ ਹੈ। ਅਤੇ ਹੁਣ ਬਾਈ ਇਹਨੂੰ ਦੇਖ ਮਤਲਬ ਹਲਿਆ ਚਲਾ ਕੇ ਤੋਰਨਗੇ ਬਾਈ ਇਹ। ਆਹ ਦੇਖੋ ਜੀ, ਇਹਨੂੰ ਤੋਰਨਗੇ ਹੁਣ ਹਲਿਆ ਚਲਾ ਕੇ। ਬਹੁਤ ਮੈਂ ਧੰਨਵਾਦ ਕਰਦਾ ਬਾਈ ਇਸ ਟੀਮ ਦਾ। ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੀ ਹੋਵੇ ਬਾਈ, ਸ਼ੇਅਰ ਜ਼ਰੂਰ ਕਰ ਦਿਓ। ਇਹਨਾਂ ਵੀਰਾਂ ਨੂੰ, ਇਹਨਾਂ ਵੀਰਾਂ ਦਾ ਨਾਮ ਆਪਾਂ ਨੇ ਚਮਕਾਉਣਾ ਹੈ। ਧੰਨਵਾਦ ਬਾਈ ਸਾਰਿਆਂ ਦਾ, ਧੰਨਵਾਦ ਬਾਈ।